ਮਿੱਤਰੋ, ਜਿੰਨੇ ਵੀ ਆਪਣੇ ਸਿੱਧੂ ਹੀਰਕੇਵਾਲੇ ਚੈਨਲ ਨੂੰ ਕਰਦੇ ਆ ਪਿਆਰ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣੇ ਕੋਲੇ ਭੋਲਾ ਪ੍ਰੇਮੀ ਜੀ ਪਹੁੰਚੇ ਹੋਏ ਆ, ਜਾਣੀ ਕਿ ਘੋੜਿਆਂ ਦੇ ਬਹੁਤ ਹੀ ਪੁਰਾਣੇ ਤਜਰਬੇਦਾਰ ਤੇ ਜਿਨ੍ਹਾਂ ਨੂੰ ਅੱਜ 40-50 ਸਾਲ ਹੋਏ ਘੋੜੀਆਂ ਰੱਖਦੇ ਨੂੰ। ਸਤਿ ਸ੍ਰੀ ਅਕਾਲ ਭੋਲਾ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ
ਇਹ ਸਿੱਧੂ ਸਾਹਿਬ, ਤੁਸੀਂ ਜਿਹੜੀ ਛੋਟੀ ਬੱਚੀ ਲੈ ਕੇ ਆਏ ਹੋ, ਤੇਲੀਆ ਕਮੈਤ ਆ।
ਹਾਂਜੀ ਹਾਂਜੀ। ਹਾਂਜੀ।
ਇਹ ਮੰਨ ਲਓ ਗੱਲ ਤੁਸੀਂ ਇਹ ਸ਼ੌਂਕ ਨਾਲ ਲੈ ਕੇ ਆਏ ਹੋ ਕਿ ਮੈਂ ਤੁਹਾਨੂੰ ਨਵੇਂ ਬੰਦੇ ਹੋ ਤੇ ਤੁਸੀਂ ਮੈਂ ਕਿਹੜੇ ਹਿਸਾਬ ਨਾਲ ਤੁਸੀਂ ਲੈ ਕੇ ਆਏ ਹੋ, ਇਹ ਕੀ ਹੈ?
ਇਹ ਪ੍ਰੇਮੀ ਸਾਹਿਬ ਪਤਾ ਕੀ ਸੀ, ਸ਼ੌਂਕ ਬਹੁਤ ਟਾਈਮ ਦਾ ਸੀ।
ਅੱਛਾ।
ਤੇ ਬੱਚਾ ਕਰੀ ਜਾਂਦਾ ਜਿੱਦ ਜੀ।
ਅੱਛਾ।
ਕਹਿੰਦਾ ਵੀ ਆਪਾਂ ਲੈਣੀ ਲੈਣੀ ਹੈ, ਤੇ ਉਹਦੇ ਨਾਲ ਆਪਾਂ ਵਛੇਰੀ ਲੈਂਦੀ ਸੀ ਪਹਿਲਾਂ ਜੀ।
ਅੱਛਾ।
ਵਛੇਰੀ ਦੇ ਹਾਲਾਤ ਬਹੁਤ ਮਾੜੇ ਸੀ।
ਅੱਛਾ।
ਤੇ ਕਈ ਬੰਦਿਆਂ ਨੇ ਆ ਕੇ ਆਪਾਂ ਨੂੰ ਬਹੁਤ ਝੇਡਾਂ ਵੀ ਕੀਤੀਆਂ, ਮਤਲਬ ਕਹਿ ਦਿੰਦੇ ਆਪਾਂ, ਕਹਿੰਦੇ ਇਹੋ ਜਿਹੀਆਂ ਵਛੇਰੀਆਂ ਕੀ ਕਰਨਾ ਦੱਸ, ਵੀ ਇਹ ਖੱਚਰ ਵਰਗੀ ਹੈ। ਤੇ ਅੱਜ ਪ੍ਰਮਾਤਮਾ ਨੇ ਤੁਹਾਨੂੰ ਪਤਾ ਹੀ ਰੰਗ ਭਾਗ ਲਾ
ਵੀ ਦੇਖੋ, ਥੋੜੇ ਜਿਹੇ ਮੁੱਲ ਦੀ ਆ, ਬਣੀ ਕਿੱਥੇ ਜਾ ਕੇ।
ਬਣੀ ਕਿੱਥੇ ਆ ਗਈ, ਹਾਂਜੀ।
ਠੀਕ ਹੈ ਨਾ ਗੱਲ?
ਬਹੁਤ ਹੀ ਛੋਟੇ ਮੁੱਲ ਦੀ ਲਈ ਆਪਾਂ, ਆਪਾਂ ਨੂੰ ਫੋਨ ਤੇ ਹੀ ਪਸੰਦ ਆ ਗਈ।
ਸੋਨੂੰ ਇਹ ਨਹੀਂ ਪਤਾ ਸੀ ਵੀ ਇਹ ਕਿੰਨੇ ਲੈਵਲ ਤੇ ਜਾਊਗੀ?
ਨਹੀਂ ਪਤਾ ਸੀ।
ਨਹੀਂ ਪਤਾ ਸੀ।
ਨਹੀਂ ਪਤਾ ਹਾਂਜੀ ਹਾਂਜੀ।
ਸੀ ਨਾ। ਜਿਵੇਂ ਮੰਨ ਲਓ ਗੱਲ ਇਹ ਘੋੜੀ ਤੁਸੀਂ ਵੱਡੀ ਨੁਕਰੀ ਘੋੜੀ ਆ, ਇਹਦਾ ਤੁਸੀਂ ਮੰਨ ਲਓ ਗੱਲ ਆਪਦੇ ਵਧੀਆ ਬਣਾ ਕੇ ਲੈ ਕੇ ਆਏ ਹੋ ਵੀ ਜ਼ਿਆਦਾ ਮੁੱਲ ਦੀ ਆ।
ਹਾਂ, ਇਹ ਜ਼ਿਆਦੇ ਮੁੱਲ ਦੀ।
ਚੰਗੀ ਘੋੜੀ ਆ।
ਹਾਂਜੀ ਹਾਂਜੀ।
ਤੇ ਜਿਵੇਂ ਤੁਸੀਂ ਮੰਨ ਲਓ ਗੱਲ ਐਡੀ ਪਹਿਲਾਂ ਪਿੱਛੇ ਬੱਚੀ ਦਿੱਤੀ ਇਹਨੇ, ਐਡੇ ਮੁੱਲ ਦੀ ਮਹਿੰਗੀ ਵਿਕੀ।
ਹਾਂਜੀ।
ਬਹੁਤ ਵਧੀਆ ਘੋੜੀ ਦੀ ਬੱਚੀ ਸੀ, ਆਪ ਵਧੀਆ।
ਹਾਂਜੀ ਹਾਂਜੀ।
ਤੇ ਜਿਹੜਾ ਤੁਸੀਂ ਹੁਣ ਮੰਨ ਲਓ ਗੱਲ ਆ, ਜਿਵੇਂ ਹੁਣ ਅੱਜ ਤੁਹਾਡੇ ਘਰੇ ਮੰਨ ਲਓ ਗੱਲ ਜਿਵੇਂ ਸੋਨੇ ਤੇ ਸੁਹਾਗਾ, ਜਿਵੇਂ ਅਰਜਨ ਔਲੀਏ ਦਾ ਦੇਖਾ ਮਸ਼ਹੂਰ ਆ, ਦੁਨੀਆ 'ਚ ਨਾਂ ਚੱਲਦਾ, ਵੀ ਬੱਚਾ ਤੁਹਾਡੇ ਆਇਆ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡੀ ਇਹ ਇੱਕ ਖੁਆਇਸ਼ ਸੀ, ਮੰਗ ਸੀ।
ਹਾਂਜੀ ਹਾਂਜੀ ਹਾਂਜੀ। ਬਹੁਤ ਖੁਆਇਸ਼ ਸੀ ਤੁਹਾਨੂੰ ਵੀ ਘੋੜੀ ਵੀ ਆਪਣੀ ਚੰਗੀ ਲੈਣ ਦੀ ਸੀ, ਵੀ ਚੰਗੇ ਘੋੜਾ ਛੱਡੀਏ, ਦਿਲ ਦੀ ਇਹ ਤਮੰਨਾ ਸੀ ਆਪਣੇ। ਹਾਂਜੀ।
ਚਲੋ ਬਾਈ ਜੀ, ਦੇਖੋ, ਇਹ ਨਹੀਂ ਕਹਿ ਸਕਦੇ ਆਪਾਂ ਵੀ ਤੁਸੀਂ ਨਵੇਂ ਹੋ ਜਾਂ ਪੁਰਾਣੇ ਹੋ।
ਹਾਂਜੀ।
ਤੇ ਇਹ ਤਕਦੀਰ ਆ ਜਿਹੜੀ, ਇਹ ਕਿਸਮਤ ਆ, ਉਹ ਸੂੰਦੀ ਆ।
ਹਾਂਜੀ ਹਾਂਜੀ।
ਠੀਕ ਆ, ਬੰਦੇ ਦਾ ਮੁਕੱਦਰ ਆ, ਭਾਗ ਆ, ਠੀਕ ਆ, ਚਾਹੇ ਤੁਹਾਡੇ ਕੋਲ ਦੋ ਜਾਨਵਰ ਆ, ਇੱਕ ਤੁਸੀਂ ਵੇਚ ਲਿਆ।
ਹਾਂਜੀ। ਹਾਂਜੀ ਹਾਂਜੀ।
ਅੱਜ ਵੀ ਤੁਹਾਡੇ ਘਰੇ ਮੰਨ ਲਓ ਜਿਹੜਾ ਬੱਚਾ ਆਇਆਗਾ, ਬਹੁਤ ਇਹ ਲੈਣ ਦਾ ਬੱਚਾ, ਕੰਨ ਕਲੌਂਤੀ ਦਾ, ਕੁੰਡੀ ਦੇਖੋ ਕੱਦ, ਤੇ ਮੰਨ ਲਓ ਗੱਲ ਆ, ਜਿਹੜਾ ਘੋੜੇ ਦੀ ਆ ਸਾਰਾ ਰੰਗ ਆ, ਰੰਗ ਰੂਪ।
ਹਾਂਜੀ। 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 ਹਾਂਜੀ ਹਾਂਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਜਿਹੜਾ ਇਹਦਾ ਰੰਗ ਰੂਪ ਆ, ਚਿੱਟਾਪਣ, ਘੋੜੀ ਦਾ ਗੁਲਾਬੀ ਆ, ਚਿੱਟਾਪਣ ਸਾਰਾ ਇਹ ਰੰਗ ਇਹ ਮਤਲਬ ਘੋੜੇ ਤੇ ਆ।
ਹਾਂਜੀ। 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 ਹਾਂਜੀ ਹਾਂਜੀ।
ਤਾਂ ਤਕਰੀਬਨ ਉਹਦੇ ਬੱਚੇ ਸਾਰੇ ਵੈਸੇ ਇਹ ਜ਼ਿਆਦਾ ਕੁੰਡੀ ਵਾਲਾ ਆ ਗਿਆ, ਕੰਨ ਵੀ ਵਧੀਆ ਸ਼ੌਂਕ ਆ।
ਹਾਂਜੀ ਹਾਂਜੀ।
ਤੇ ਇਹਨੇ ਕੱਦ ਵੀ ਕਰਨਾ, ਕਿ ਜਦੋਂ ਮਾਂ ਦਾ ਕੱਦ ਆ, ਤੇ ਬਾਕੀ ਸਿਰੇ ਉਹ ਜਿੰਨੇ ਉਹਦੇ ਬੱਚੇ ਆ ਰੌਲੀ ਵਾਲੇ ਦੇ, ਉਹ ਸਾਰੇ ਹੀ ਤਕਰੀਬਨ ਕੱਦਾਵਰ ਆ ਉਹਦੇ।
ਹਾਂਜੀ। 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 ਹਾਂਜੀ ਹਾਂਜੀ।
ਕਿਉਂ ਇਹ ਤਾਂ ਹੁਣ ਮੰਨ ਲਓ ਗੱਲ ਪਤਾ ਹੀ ਆ, ਕੋਲੇ ਘੋੜੀ ਖੜੀ ਆ।
ਹਾਂਜੀ।
ਤੇ ਇਹ ਚੀਜ਼ਾਂ ਨੂੰ ਵਧੀਆ ਬਾਈ ਜੀ, ਤੇ ਤੁਸੀਂ ਮੰਨ ਲਓ ਗੱਲ ਆ, ਖਾਦ ਖੁਰਾਕ ਦਾ ਇਹਦਾ ਧਿਆਨ ਰੱਖਿਓ।
ਹਾਂਜੀ।
ਤੇ ਜੇ ਅੱਗੇ ਤੁਸੀਂ ਮੰਨ ਲਓ ਗੱਲ ਆ, ਇਹਨੇ ਜਦੋਂ ਮੇਟ ਕਰਾਉਣਾ ਜਾਂ ਅੱਗੇ ਲੈ ਕੇ ਜਾਣਾ ਤੁਸੀਂ, ਤੇ ਉਹ ਵੀ ਮੰਨ ਲਓ ਗੱਲ ਆ, ਸਾਰੇ ਦੇਖਭਾਲ ਆ ਜੀ, ਉਹ ਧਿਆਨ ਚ ਖੁਰਾਕ ਦੇ ਹਿਸਾਬ ਨਾਲ।
ਹਾਂਜੀ ਹਾਂਜੀ। ਹਾਂਜੀ।
ਜਿੰਨੀ ਤੁਸੀਂ ਖੁਰਾਕ ਕਰੋਗੇ, ਸੰਭਾਲ ਕਰੋਗੇ, ਉਹ ਤੇ ਘੋੜੀ ਤੇ ਵੀ ਅਸਰ ਪਊ, ਬੱਚੇ ਤੇ ਵੀ ਅਸਰ ਪਊ।
ਹਾਂਜੀ। ਹਾਂਜੀ।
ਨਾਲੇ ਘੋੜੀ ਰਾਜੀ ਹੋਊ, ਔਰ ਨਾਲੇ ਬੱਚਾ ਰਾਜੀ ਹੋਊ।
ਹਾਂਜੀ। ਹਾਂਜੀ।
ਆਪਾਂ ਕਈ ਵਾਰੀ ਦੇਖ ਲੈਣੇ ਆ, ਘੋੜੀ ਦੇ ਮੂੰਹ 'ਚ ਹੱਥ ਰੱਖਾਂਗੇ, ਤਾਂ ਸਮਝ ਲਓ ਬੱਚਾ ਆਪਾਂ ਪਾ ਸੌਖਾ।
ਹਾਂਜੀ। ਹਾਂਜੀ ਹਾਂਜੀ।
ਜੇ ਬੱਚਾ ਆਪਾਂ ਬੱਚੇ ਕਨੀ ਧਿਆਨ ਕਰ ਲਾਂਗੇ, ਘੋੜੀ ਕਨੀ ਨਾ ਕਰਿਆ ਤਾਂ ਉਹ ਬੱਚਾ ਨਹੀਂ, ਮੰਨ ਲਓ ਗੱਲ ਆ, ਆਸਾਨੀ ਲੈਵਲ ਤੇ ਨਹੀਂ ਜਾਂਦਾ।
ਹਾਂਜੀ। ਹਾਂਜੀ।
ਤੇ ਪਰ ਬਾਈ ਜੀ ਉਦੋਂ ਵੀ 10ਵਾਂ ਹਿੱਸਾ, ਜੇ ਤੁਸੀਂ 10 ਹਿੱਸੇ ਪਾਓਗੇ ਘੋੜੀ ਨੂੰ ਦਾਣਾ ਚਾਹੇ ਦੁੱਧ ਦਾ ਘਿਓ ਜੋ ਵੀ ਪਾਓਗੇ, ਉਹਨੂੰ 10ਵਾਂ ਹਿੱਸਾ ਮਿਲਣਾ ਬੱਚੇ ਨੂੰ।
ਹਾਂਜੀ। ਹਾਂਜੀ। ਅੱਛਾ ਜੀ, ਅੱਛਾ ਜੀ।
ਹਾਂ, ਇਹ ਨਾ ਤੁਸੀਂ ਸੋਚ ਲਓ ਵੀ ਮੰਨ ਲਓ ਗੱਲ ਜੇ 4-5 ਲੀਟਰ ਦੁੱਧ ਪਿਆ ਤਾ, ਚੰਗਾ 4 ਕਿਲੋ ਦਾਣਾ ਪਾਤਾ ਤੇ ਬੱਚੇ ਨੇ ਉਹਦਾ ਸਿਸਟਮ ਅੰਦਰੋਂ ਬਣ ਕੇ ਚੁੰਘਣਾ 10 9-10 ਮਹੀਨੇ, ਤਾਂ ਫਿਰ ਉਹਦੀ ਗਰੋਥ ਆ ਬੱਚੇ ਦੀ ਤੇ ਮੰਨ ਲਓ ਗੱਲ ਆ ਬੱਚੇ ਦੀ ਬਣਤਰ ਆ ਤੇ ਬੱਚੇ ਦੀ ਕੋਈ ਮੰਨ ਲਓ ਪੁੱਠ ਪੂੜੇ ਦੀ ਧੌਣ ਦੀ ਉਹਦੀ ਚੁਸਤੀ ਫੁਰਤੀ, ਉਹ ਸਭ ਤੋਂ ਬਾਈ ਜੀ ਵਧੀਆ।
ਹਾਂਜੀ। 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 ਹਾਂਜੀ।
ਤਾਂ ਸਿੱਧੂ ਸਾਹਿਬ ਆ, ਇਹ ਖੁਸ਼ੀ ਦੀਆਂ ਗੱਲਾਂ ਨੇਗੀਆਂ, ਠੀਕ ਹੈ।
ਸਹੀ ਗੱਲ ਹੈ ਜੀ।
ਲਾਸਟ ਤੁਹਾਡੇ ਘਰੇ ਰੰਗ ਲੱਗਿਆ ਹੈ। ਅੱਜ ਤਾਂ ਦੇਖਿਆ ਸੀ ਜਿਵੇਂ ਮੰਨ ਲਓ ਗੱਲ ਘਰੇ ਬੱਚੇ ਹੁੰਦੇ ਆ, ਆਪਾਂ ਮੁੰਡਾ ਘਰੇ ਜਨਮ ਲੈਂਦਾ ਤਾਂ ਹੁਣ ਚੰਗੇ ਬਣਦੇ ਰੀਬਨ ਨੂੰ ਤੇ ਨਿੰਮ ਨੁੰਮ, ਤੇ ਅੱਜ ਤੁਸੀਂ ਮੰਨ ਲਓ ਇੰਨੀ ਖੁਸ਼ੀ ਦੇ ਵਿੱਚ ਅਸੀਂ ਦੇਖਿਆ ਅੱਜ ਤੇ ਘੋੜੀ ਦੇ ਵਾਰ ਕੇ ਤੁਸੀਂ ਰੀਬਨ ਬੰਨ ਛੱਡਿਆ ਤੁਹਾਨੂੰ।
ਹਾਂਜੀ। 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 ਬਹੁਤ ਖੁਸ਼ੀ ਜੀ, ਸੂਣ ਸਾਰ ਫਿਰ ਮਨਦੀਪ ਨੇ ਉਰੀ ਬੰਨਿਆ ਤਾਂ ਮੈਂ ਨਿੰਮ ਬੰਨਿਆ ਜੀ ਇਹਦੇ।
ਹਾਂ, ਸਾਰਾ ਦੇਖਿਆ ਅਸੀਂ ਆ ਕੇ, ਬੱਚਾ ਦੇਖਿਆ ਤੁਹਾਡਾ ਅੱਜ 6-7 ਦਿਨ ਦਾ ਬੱਚਾ, ਐਂ ਲੱਗਦਾ ਬੱਚਾ ਜਿਵੇਂ 11-12 ਮਹੀਨਿਆਂ ਦਾ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ ਗੱਲ ਆ, ਤੇ ਬਹੁਤ ਚੰਗੀ ਗੱਲ ਆ ਬਾਈ ਜੀ। ਤੇ ਚੰਗੇ ਸ਼ੌਂਕ ਰੱਖੋ, ਚੰਗੀ ਹਿੰਮਤ, ਚੰਗੀ ਸੋਚ ਰੱਖੋ।
ਹਾਂਜੀ। ਹਾਂਜੀ।
ਹਾਂ, ਜੇ ਸੋਚ ਆ ਬਾਈ ਜੀ ਆ ਕਿ ਜਿਵੇਂ ਸਿਆਣੇ ਕਹਿੰਦੇ ਆ ਕਿ ਬੰਦੇ ਦੀ ਸੋਚ ਆ ਕਿ ਪੈਰ ਦੀ ਮੋਚ ਹੈ, ਜ਼ਿਆਦਾ ਸੋਚ ਚੰਗੀ ਹੋਵੇ ਉਹ ਲੈ ਕੇ ਬਹਿ ਆ ਪੈਰ ਦੀ ਮੋਚ, ਤਾਂ ਉਹ ਮੰਨ ਲਓ ਗੱਲ ਸੋਚਾਂ ਨਹੀਂ ਗੀਆਂ, ਸੋਚਾਂ 'ਚ ਪਰਮਾਤਮਾ ਵਸਦਾ।
ਹਾਂਜੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ, ਸਿਆਣੀ ਗੱਲ ਹੈ ਜੀ। ਹਾਂਜੀ। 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 ਹਾਂਜੀ।
ਠੀਕ ਗੱਲ ਆ। ਤਾਂ ਇਹ ਕਹਾਵਤ ਆ ਸਿਆਣਿਆਂ ਦੀ ਕਿ ਪੈਰ ਦੀ ਮੋਚ ਬੰਦੇ ਦੀ ਸੋਚ ਔਰ ਚੰਗੀ ਨੀਤ ਨੂੰ ਫਲੀਆਂ।
ਬਹੁਤ ਬੰਦੇ ਪ੍ਰੇਮੀ ਸਾਹਿਬ ਮਿਲੇ ਵੀ ਜਦੋਂ ਆਪਾਂ ਘੋੜੀ ਭਰਾਈ, ਚਲੋ ਆਪਣੀ ਸੋਚ ਵੀ ਪ੍ਰਮਾਤਮਾ ਦੀ ਤਮੰਨਾ ਵੀ ਸੀ ਆਪਣੇ ਦਿਲ ਦੀ ਵੀ ਆਪਣੇ ਘਰੇ ਵਛੇਰਾ ਆਵੇ ਯਾਰ।
ਹਾਂ ਹਾਂ ਹਾਂ। ਹੂੰ ਹੂੰ।
ਤੇ ਕਹਿੰਦੇ ਇੰਨੀ ਫੀਸ ਭਰ ਕੇ ਉਹਨਾਂ, ਮੈਂ ਕੋਈ ਗੱਲ ਨਹੀਂ ਯਾਰ, ਵੀ ਇੰਨੀ ਦੂਰ ਆਪਾਂ ਘੋੜਾ ਇੱਥੇ ਨੇੜੇ ਛਡਾ ਲਈਏ ਕੋਈ। ਚਲੋ ਪ੍ਰਮਾਤਮਾ ਨੇ ਆਪਣੀ ਬਹੁਤ ਵਧੀਆ ਸੁਣੀ ਯਾਰ, ਦਿਲ ਦੀ ਤਮੰਨਾ ਆਪਣੀ ਪੂਰੀ ਹੋਈ।
ਇਹ ਚੀਜ਼ਾਂ ਸਿੱਧੂ ਸਾਹਿਬ ਪਤਾ ਕੀ ਗੱਲ ਆ, ਇਹ ਚੀਜ਼ਾਂ ਤਾਂ ਨਾ ਮੰਨ ਲਓ ਗੱਲ ਆ ਇੱਕ ਗ੍ਰੰਥਾਂ ਦੇ ਵਿੱਚ ਲਿਖਿਆ, ਇਹ ਜਿਵੇਂ ਦੁੱਧ ਪੁੱਤ ਦੀ ਖੁਸ਼ੀ ਆ, ਦੇਖੋ ਦੁੱਧ ਵੀ ਹੋਵੇ ਪੁੱਤ ਵੀ ਹੋਵੇ।
ਹਾਂਜੀ। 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 ਸਭ ਤੋਂ ਵੱਡੀ ਚੀਜ਼ ਹੈ ਜੀ।
ਹਾਂ, ਤਾਂ ਫਿਰ ਜਿਹੜੇ ਪਿੱਛੇ ਗ੍ਰੰਥ ਬਣੇ ਹੋਏ ਨੇ, ਇੱਕ ਉਦੋਂ ਤਰੰਗ ਕਹਿੰਦੇ ਘੋੜੇ ਵੀ ਮੰਨ ਲਓ ਗੱਲ ਆ ਇਹ ਚੀਜ਼ ਆਉਣੀ ਉਹ ਵੱਖਰੀ ਖੁਸ਼ੀ ਆ।
ਹਾਂਜੀ। ਹਾਂਜੀ।
ਘੋੜਾ ਘੋੜੀ ਰੱਖਣਾ, ਚੜ੍ਹਨਾ ਕਰਨਾ, ਜਾਂ ਘਰੇ ਜਨਮ ਲੈਣਾ, ਜਾਂ ਬੱਚੇ ਨੇ ਮੰਨ ਲਓ ਗੱਲ ਕਿ ਇੱਕ ਕਹਾਵਤ ਸੀ ਕਿ ਰਾਜੇ ਰਾਣਿਆਂ ਦੇ ਹੈਂ, ਤੋ ਜੇ ਉਹਨਾਂ ਕਿਸਮਤ ਜਿਹਨੇ ਜਮਾਉਣੀ ਆ, ਮੰਨ ਲਓ ਗੱਲ ਅਗਲਾ ਕਹਿੰਦਾ ਯਾਰ ਬਾਈ ਠੀਕ ਹੈ ਗੱਲ ਆ, ਤਾਂ ਨਾਲੇ ਪੁੰਨ ਨਾਲੇ ਫਲੀਆਂ ਤੇ ਨਾਲੇ ਤੁਹਾਡਾ ਸ਼ੌਂਕ ਆ, ਤਾਂ ਇਹ ਚੀਜ਼ ਨੂੰ ਤੁਸੀਂ ਲੰਮਾ ਲੈ ਕੇ ਜਾਓਗੇ ਪਤਾ ਤਦ ਲੱਗੂ ਅੱਜ ਤੋਂ ਸਾਲ 2 ਸਾਲ 4 ਸਾਲਾਂ ਨੂੰ।
ਹਾਂਜੀ। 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 ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਅੱਜ ਪਿੰਡ ਦੇ ਵਿੱਚ ਤੁਹਾਡਾ ਮੰਨ ਲਓ ਗੱਲ ਚੈਨਲ ਆ, ਤੁਹਾਡੇ ਜਾਨਵਰ ਨੇ, ਤੁਹਾਡੀ ਸਾਰਾ ਸਿਸਟਮ ਆ ਵਧੀਆ ਸਾਰਾ, ਠੀਕ ਹੈ ਗੱਲ।
ਹਾਂਜੀ। ਹਾਂਜੀ। ਹਾਂਜੀ।
ਤੋ ਦੇਖਭਾਲ ਵੀ ਜਿਵੇਂ ਉਹ ਢਾਣੀ ਆ ਵਧੀਆ, ਜਗ੍ਹਾ ਵੀ ਸੋ ਬਹੁਤ ਵਧੀਆ ਗੀ, ਜਗ੍ਹਾ ਦੇ ਹਿਸਾਬ ਨਾਲ ਵੀ ਹੈ ਨਾ, ਜਿਹੜੇ ਪਿੰਡਾਂ ਦੇ ਵਿੱਚ ਗਲੀਆਂ ਮਹੱਲੀਆਂ ਉਹ ਨਹੀਂ, ਜਿੰਨੀ ਇਹ ਜਗ੍ਹਾ ਵਧੀਆ ਤੇ ਜਿਹੜੇ ਤੇ ਰਾਖੀ ਪਾਣਾ ਇਹਦਾ ਮੰਨ ਲਓ ਗੱਲ ਜਾਗਣਾ ਸੌਣਾ ਆਮ ਵੀ ਇਹ ਮੰਨ ਲਓ ਗੱਲ ਜਿਹੜੇ ਕੰਨਾਂ ਤੋਂ ਇਹਦੀ ਆਵਾਜ਼ ਵੱਧ ਆਉਂਦੀ ਆ, ਸੁਣਦੀ ਕਰਦੀ ਆ, ਗਾਹਾਂ ਮੰਨ ਲਓ ਗੱਲ ਮਾਲਕ ਦੇ ਵਫਾਦਾਰ ਹੁੰਦੀ ਆ, ਉਹਨੂੰ ਦੱਸਦੀ ਆ ਸਭ ਵਿਰਕ ਬਹੁਤ ਜ਼ਿਆਦਾ।
ਹਾਂਜੀ। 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 ਸਹੀ ਗੱਲ, ਵਿੜਕ ਬਹੁਤ ਜ਼ਿਆਦਾ ਹੁੰਦੀ ਹੈ ਜੀ। ਹਾਂਜੀ। ਹਾਂਜੀ।
ਹਾਂ, ਇਹ ਸਭ ਤੋਂ ਵੱਧ ਘੋੜੇ ਨੇ, ਘੋੜਿਆਂ ਦਾ ਸੌਂਦਾ ਘੱਟ ਆ, 1-2 ਮਿੰਟ ਸੌਂਦਾ ਤਾਂ ਇਹਦੇ ਕੰਨਾਂ ਤੋਂ ਆਵਾਜ਼ ਇਹਦੀ, ਤੁਹਾਡੀ ਘਰ ਪਰਿਵਾਰ ਦੀ ਆਵਾਜ਼ ਆ, ਤੁਹਾਡੇ ਪਸ਼ੂਆਂ ਦੀ ਆ, ਤੁਹਾਡੀ ਗੱਡੀ ਦੀ ਆ, ਉਹ ਅਲੱਗ ਆ।
ਹਾਂਜੀ। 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 ਹਾਂਜੀ।
ਅਗਰ ਇਹ ਓਪਰਾ ਬੰਦਾ ਆਊ ਤਾਂ ਉਹ ਅਲੱਗ ਦੱਸੂ।
ਹਾਂਜੀ। ਸਹੀ ਗੱਲ ਹੈ ਪ੍ਰੇਮੀ ਸਾਹਿਬ।
ਹਾਂ
ਮੈਂ ਰਾਤ ਨੂੰ ਜਿੰਨੇ ਵਾਰੀ ਵੀ ਉੱਠਦਾ ਕਈ ਵਾਰ ਜਾਗ ਆ ਜਾਂਦੀ, ਮੈਂ ਘੋੜੀ ਕੋਲੇ ਹੋ ਜਾਂਦੇ ਨੇ, ਪਹਿਲਾਂ ਤਿਆਰ ਹੋ ਜਾਣਾ, ਖੜੀ ਹੋ ਜੀ, ਪਹਿਲਾਂ ਖੜੀ ਹੋ ਜਾਂਦੀ ਹੈ ਵੀ ਆ ਰਿਹਾ ਮੇਰੇ ਕੋਲ।
ਹਾਂ ਹਾਂ, ਬਿਲਕੁਲ।
ਹਾਂਜੀ।
ਤੇ ਵਧੀਆ ਬਾਈ ਜੀ, ਔਰ ਤੁਸੀਂ ਵੀ ਸ਼ੌਂਕ ਆ, ਨਾਲ ਬੱਚੇ ਆ ਤੁਹਾਡੇ ਸਾਰੇ ਆ, ਆਪਾਂ ਤਾਂ ਇਹਦੀ ਗੱਲ ਕਹਿੰਦੇ, ਚਲੋ ਆਪਾਂ ਥੋੜ੍ਹੇ ਜਿਹੇ ਪੁਰਾਣੇ ਬਰੀਡਰ ਆ, ਠੀਕ ਹੈ ਗੱਲ ਆ, ਤੇ ਤੁਸੀਂ ਹੁਣ ਸਾਡੇ ਨਾਲ ਨਹੀਂ ਹੈ ਕਿ
ਹਾਂਜੀ ਹਾਂਜੀ ਹਾਂਜੀ। ਵੀ ਸਾਨੂੰ ਤੁਹਾਡਾ ਹੀ ਹੌਸਲਾ ਜੀ, ਤੁਹਾਡੇ ਸਿਰ ਤੇ ਅਸੀਂ। ਹਾਂ ਹਾਂ।
ਹਾਂ, ਐ ਹੁੰਦਾ ਬਾਈ ਜੀ। ਦੇਖੋ, ਜਿਹੜੀ ਨਾ ਜਿਹਦੇ ਕੋਲੇ ਗੁਣ ਆ ਪੱਲੇ, ਉਹਨੂੰ ਨਾ ਗੁਣ ਨੂੰ ਫੈਲਾਓ, ਅੰਦਰ ਨਾ ਰੱਖੋ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਜਿਵੇਂ ਮੰਨ ਲਓ ਗੱਲ ਇੱਕ ਇਨਸਾਨ ਨੂੰ ਅੰਦਰੋਂ ਵੀ ਉਹੋ ਜਿਹਾ ਹੋਣਾ ਚਾਹੀਦਾ ਤੇ ਬਾਹਰੋਂ ਵੀ ਉਹੋ ਜਿਹਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਇਹ ਦੋ ਮੇਣੇ ਨੇਗੇ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਕੋਲ ਗੁਣ ਆ ਤਾਂ ਉਹਨੂੰ ਜ਼ਰੂਰ ਦੱਸੋ ਵੀ ਬਾਈ ਜੀ, ਜਿਹੜੇ ਘੋੜੇ ਘੂੜਿਆਂ ਦਾ ਇਹਨੂੰ ਕਿਵੇਂ ਰੱਖਣਾ, ਕਿਵੇਂ ਇਹਦੀ ਸਾਂਭ ਸੰਭਾਲ ਆ, ਕਿਵੇਂ ਬਰੀਡ ਨੂੰ ਤਿਆਰ ਕਰਨਾ, ਬਰੀਡ ਤੋਂ ਬਾਅਦ ਬੱਚੇ ਨੂੰ ਕਿਵੇਂ ਸੰਭਾਲਣਾ ਤੇ ਇਹਦੀ ਕੇਅਰ ਕਿਵੇਂ ਕਰਨੀ ਆ, ਦੇਖਭਾਲ ਤੁਹਾਡੇ ਮੰਨ ਲਓ ਗੱਲ ਪੁੱਤ ਬੱਚੇ ਵਾਂਗੂ ਸਾਰੀ ਇਹਦੇ ਅੱਖਾਂ 'ਚ ਹੋਵੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ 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 ਹਾਂਜੀ
ਠੀਕ ਹੈ ਗੱਲ, ਆਪ ਚੰਗਾ ਖਾਣਾ ਤੇ ਇਹਨੂੰ ਵੀ ਉਹੀ।
ਹਾਂਜੀ ਹਾਂਜੀ।
ਕਈ ਵੀਰ ਆ, ਅਸੀਂ ਤੁਹਾਨੂੰ ਮਹਿਸੂਸ ਕਰਦੇ ਨਹੀਂ ਪਤਾ ਹੁੰਦਾ ਕਈ ਵਾਰ ਜਾਣਕਾਰੀ ਵਿੱਚ, ਇਹਨੂੰ ਪਸ਼ੂਆਂ ਵਾਂਗੂ ਉਹ ਚੀਜ਼ ਪਾਉਂਦੇ ਆ।
ਅੱਛਾ ਜੀ।
ਨਾ, ਪਸ਼ੂਆਂ ਵਾਂਗੂ ਨਹੀਂ ਚੀਜ਼ ਪਾਉਣੀ ਆ, ਇਹਦਾ ਜਿਹੜਾ ਮਿਹਦਾ ਅੰਦਰੋਂ ਸਿਸਟਮ ਸਾਰਾ ਸਾਰਾ ਆਪਣਾ ਬੰਦੇ ਵਾਂਗੂ ਹੁੰਦਾ।
ਹਾਂਜੀ। ਇੱਕ ਮਿੱਧਾ ਹੁੰਦਾ ਜੀ ਪਸ਼ੂ ਦੇ, ਆਪਾਂ ਤਿੰਨ ਚਾਰ ਮਿੱਧੇ ਕਹਿ ਦਿੰਦੇ, ਤਿੰਨ ਚਾਰ ਚਾਰ ਮਿੱਧੇ ਕਹਿ ਦਿੰਦੇ ਆ, ਤੇ ਘੋੜੇ ਦਾ ਇੱਕ ਮਿੱਧਾ ਹੀ ਹੁੰਦਾ ਜੀ।
ਚਾਰ ਮਿਹਦੇ ਗਏ ਨੇ, ਹਾਂ, ਇਹਦਾ ਇੱਕ ਮਿਹਦਾ ਹੁੰਦਾ, ਮਿਹਦਾ ਹੁੰਦਾ ਡਾਇਰੈਕਟ ਹੁੰਦਾ, ਸਿੱਧਾ ਵੱਟ ਹੁੰਦਾ ਮਿਹਦੇ ਦਾ ਬਾਈ ਜੀ।
ਸਾਰਾ ਬੰਦਾ ਸਿਸਟਮ ਹੁੰਦਾ ਜੀ। ਹਾਂਜੀ
ਉਹਦੇ ਵਿੱਚ ਲਗਾਤਾਰ ਵਧੀਆ ਵਜਨ ਵਾਲਾ ਜਾਨਵਰ ਹੋਵੇ, ਚਾਹੇ ਵਛੇਰਾ ਵਛੇਰੀ ਘੋੜਾ ਗਾ, ਉਹ ਵਧੀਆ ਖੁਰਾਕ ਖਾਈ ਜਾਂਦਾ, ਉਹ ਅੰਦਰੋਂ ਵਧੀਆ ਗਰੋਥ ਕਰਦਾ ਬਾਡੀ ਦੇ ਹਿਸਾਬ ਨਾਲ।
ਹਾਂਜੀ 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 ਹਾਂਜੀ
ਤੋ ਜਿਵੇਂ ਹੁਣ ਤੁਹਾਡੀ ਘੋੜੀ ਆ, ਇਹ ਵਧੀਆ ਵਧੀਆ ਕੱਦ ਦੀ ਆ, ਨਸਲ 'ਚ ਆ, ਚੰਗੀ ਆ, ਚੰਗੀ ਲੈਣ ਦੀ ਆ।
ਹਾਂਜੀ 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 ਹਾਂਜੀ
ਜਿਵੇਂ ਮੰਨ ਲਓ ਗੱਲ ਇਹ ਐਡੇ ਵਜਨ ਦੀ ਆ, ਇਹਨੂੰ ਮੰਨ ਲਓ ਗੱਲ 3 12 'ਚ ਜਿਵੇਂ 1.5 1.5 ਕਿਲੋ, 4.5 ਕਿਲੋ ਵਜਨ ਦਾਣਾ ਚਾਹੀਦਾ।
ਹਾਂਜੀ।
ਦੁੱਧ ਆ, ਹੁਣ ਬੱਚਾ ਚੁੰਘਦਾ, ਤੋ ਇਹ ਨਹੀਂ ਵੀ ਮੰਨ ਲਓ ਗੱਲ ਬੱਚਾ ਥਣਾਂ ਨੂੰ ਚੁੰਘ ਚੁੰਘ ਸਰੀਰ 'ਚੋਂ ਆਵੇ ਨਾ, ਉੱਤੋਂ ਜਿੰਨਾ ਪਾਓਗੇ ਉਹ ਅੰਦਰ ਜਾ ਕੇ ਬਣੂਗਾ ਦੁੱਧ, ਤੇ ਫਿਰ ਬੱਚਾ ਚੁੰਘੂਗਾ, ਫਿਰ ਉਹਨੂੰ ਸੌਖਾ ਹੋ ਜਾਂਦਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਇਹ ਬਾਈ ਜੀ ਇਹ ਗੱਲਾਂ ਨਹੀਂ ਆ, ਧਿਆਨ ਦੀਆਂ ਗੱਲਾਂ ਬਾਈ ਸਾਰੀਆਂ, ਠੀਕ ਹੈ ਗੱਲ।
ਬਹੁਤ ਧੰਨਵਾਦ ਪ੍ਰੇਮੀ ਸਾਹਿਬ ਜੀ ਸਾਡੇ ਕੋਲ ਤੁਹਾਡਾ ਪਹੁੰਚਣ ਤੇ।
ਆਉਣ ਦਾ ਬਾਈ ਜੀ, ਹਾਂ, ਖੁਸ਼ੀ ਵਾਲੀ ਗੱਲ ਆ ਤੁਸੀਂ ਸਾਨੂੰ।
ਤੇ ਵੀਡੀਓ ਵਧੀਆ ਲੱਗੀ ਤੇ ਸਿੱਧੂ ਵਾਲ ਚੈਨਲ ਨੂੰ ਜਿਹਨੇ ਪਿਆਰ ਦਿੱਤਾ, ਚੈਨਲ ਨੂੰ ਕਰ ਲਓ ਫੋਲੋ ਤੇ ਵੀਡੀਓ ਕਰਦੇ ਸ਼ੇਅਰ।
ਹਾਂ, ਸ਼ੇਅਰ ਬਾਈ ਜੀ, ਧੰਨਵਾਦ।
ਧੰਨਵਾਦ ਬਾਈ।